ਹਾਂਜੀ ਦਰਸ਼ਕ ਵੀਰੋ, ਵੀ ਵੀਡੀਓ ਆਪਾਂ ਕਰ ਲਈ ਵੀਰ ਦੀ ਤੇ ਹੁਣ ਤੁਹਾਨੂੰ ਦਿਖਾਉਣੇ ਆ ਕਬੂਤਰ। ਕਬੂਤਰ ਵੈਸੇ ਬਾਈ ਕੋਲੇ ਕਾਫੀ ਨੇ ਜਿੱਤੇ ਵੇ। ਉਹ ਜਿਹੜੀਆਂ ਮੇਨ ਮੇਨ ਬਾਜ਼ੀਆਂ ਸੀਗੀਆਂ ਇੱਧਰ ਦੀਆਂ, ਆਪਾਂ ਜਿਵੇਂ ਨਸਰੌਲੀ ਵਾਲਾ ਜਾਂ ਹੋਰ ਕੋਈ ਸੱਤ ਅੱਠ ਕਬੂਤਰ ਕੱਢੇ ਨੇ, ਉਹ ਦਿਖਾਉਣੇ ਆ ਤੁਹਾਨੂੰ ਵੀ ਕਿਹੜਾ ਕਬੂਤਰ ਕਿੱਥੇ ਉੱਡਿਆ ਜਾਂ ਲਾਦ ਕਿਹਦੀ ਸੀ, ਉਹ ਕਿੱਧਰੋਂ ਆਇਆ ਸੀ, ਉਹ ਸਾਰਾ ਕੁਝ ਬਾਈ ਸ਼ੇਅਰ ਕਰ ਦਊਗਾ ਅਵਤਾਰ ਵੀਰ ਹੱਲੋ ਮਾਜਰਾ। ਤੇ ਬਾਕੀ ਨਾਲ ਜਿਹੜੇ ਭਰਾ ਤੁਹਾਨੂੰ ਇੰਟਰੋਡਿਊਸ ਪਹਿਲਾਂ ਕਰਾਤਾ, ਭਿੰਦੀ ਸੀਗਾ, ਲੱਖੀ ਸੀਗਾ, ਦੀਪ ਵੀਰਾ ਸੀ। ਆਪਣਾ ਕੀ ਨਾਂ ਸੀ ਵੀਰ?
ਹੰਮੂ ਜੀ।
ਹੰਮੂ?
ਹਾਂਜੀ।
ਹੰਮੂ ਛੱਤ ਤੋਂ, ਹਨਾ?
ਹਾਂਜੀ, ਹਾਂਜੀ।
ਠੀਕ ਹੈ ਭਰਾ ਜੀ। ਲਿਓ ਜੀ ਵੀਰੇ, ਆਪਣੇ ਕਿਹੜਾ ਆ, ਕਿਹੜਾ?
ਇਹ ਕੋਈ ਟਰੈਕਟਰ ਵਾਲਾ ਵੀਰੇ ਇਹ।
ਜਿਹੜਾ ਨਸੜੌਲੀ ਉੱਡਿਆ ਸੀ।
ਹਾਂਜੀ, ਹਾਂਜੀ, ਹਾਂਜੀ।
ਸਹੀ ਆ।
ਇਹ ਕਬੂਤਰ ਹੈ ਜੀ।
ਕਿੰਨੇ, 201 ਕਬੂਤਰ ਸੀ ਬਾਈ ਉੱਥੇ?
ਹਾਂਜੀ, 200, ਹਾਂਜੀ।
ਇਹਦਾ ਬਣਿਆ ਸੀ ਦੂਸਰਾ, ਹਨਾ?
ਹਾਂਜੀ, ਸੈਕਿੰਡ ਬਣਿਆ ਸੀ ਵੀਰੇ।
ਫੋੜ ਜੇਤੂ ਸੀ ਇਹ?
ਫੋੜ ਜੀ, ਫੋੜ ਵੀਰੇ, ਹਾਂਜੀ।
ਓਕੇ। ਕੀ ਇਦੋਂ ਹੋਰ ਬਾਈ ਹੋਰ ਛੱਡਿਆ ਕਿਤੇ?
ਨਹੀਂ, ਬਸ ਮੁੜ ਕੇ ਰੋਕ ਲਿਆ ਵੀਰੇ ਇਹ। ਇੱਕ ਹੀ ਬਾਜੀ ਛੱਡਿਆ।
ਪਹਿਲੀ ਬਾਜੀ ਛੱਡਿਆ?
ਹਾਂਜੀ, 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 ਪਹਿਲੀ ਛੱਡਿਆ ਸੀ ਜੀ।
ਓਕੇ, ਦਿਖਾਇਓ ਖੋਲ ਕੇ ਰਾ ਸਰ।
ਹਰਾ ਟੂਸਾ ਸੀ।
ਗੁਲਾਬੀ ਬਗਲ ਸੀ?
ਹਾਂਜੀ, ਗੁਲਾਬੀ ਬਗਲ ਸੀ ਜੀ।
ਟੂਸਾ ਵੱਡਾ ਸੀ, ਹਨਾ?
ਹਾਂਜੀ।
ਸਹੀ ਆ। ਇਹ ਦਰਸ਼ਕ ਵੀਰੋ, ਜਿਹੜਾ ਨਸੜੌਲੀ ਤਿੰਨ ਫੋੜ ਤੇ ਦੋ ਮੋਟਰਸਾਈਕਲ ਵਾਲੀ ਬਾਜੀ ਹੋਈ ਸੀ ਹਰਿਆਣੇ 'ਚ, ਉੱਥੇ ਕਬੂਤਰ ਉੱਡਿਆ ਇਹ। ਤਿੰਨ ਕਬੂਤਰ ਜੇਤੂ ਸੀਗੇ ਉੱਥੇ। ਮੋਰ ਤਾਂ ਸ਼ਾਇਦ ਨਾ ਦਿਸੇ, ਬਾਹਲੀ ਧੁੰਦਲੀ ਆ, ਮੁਸ਼ਕਲ ਹੀ ਦਿਸੇ ਮੋਰ ਤਾਂ, ਮਾੜਾ ਮੋਟਾ ਹਲਕਾ ਜਿਹਾ ਦੀਂਹਦਾ। ਤੇ ਉੱਥੋਂ ਬਾਈ ਸੈਕੰਡ ਵਿਨਰ ਸੀਗਾ, ਫੋੜ ਜੇਤੂ ਸੀਗਾ ਨਾਮ ਦਾ ਇਹ, ਤੇ ਬਹੁਤ ਸੋਹਣਾ ਉੱਡਿਆ ਸੀਗਾ। ਤੇ ਕਿੰਨੇ ਵਜੇ ਬੈਠਾ ਸੀ ਬਾਈ ਇਹ?
ਇਹ 6:18 ਤੇ ਬੈਠਾ ਜੀ।
6:18 ਤੇ।
ਹਾਂਜੀ।
ਆ ਸੀਗਾ ਜੋਤ ਬਾਈ ਦਾ ਸੀ ਨਾਲ?
ਹਾਂ, ਉਹ ਨਾਲ ਮੈਚ ਚੱਲਿਆ, ਦੋਵਾਂ ਦੇ ਹੀ ਚੱਲਿਆ ਮੈਚ ਜੀ।
ਓਕੇ, ਕਿੰਨਾ ਕੁ ਟਾਈਮ ਚੱਲਿਆ ਮੈਚ ਉਹ?
ਚੱਲਿਆ ਹੋਊ ਜੀ 50-55 ਮਿੰਟ ਜੀ। ਆਈਡੀਆ ਪੱਕਾ ਤਾਂ ਨਹੀਂ, ਆਈਡੀਆ ਜਿਹਾ ਇੰਨਾ ਕੁ ਉੱਡਿਆ ਹੋਊ ਜੀ।
ਘੰਟੇ ਦੇ ਲਗਭਗ।
ਜਾ ਕੇ ਆਂਦਾ ਸੀਗਾ ਜੀ ਆਹ।
ਚਲੇ ਜਾ।
ਹਾਂ।
ਹਾਂਜੀ।
ਕਾਫੀ ਪਿੰਡਾਂ ਨੂੰ ਜਾ ਜਾ ਕੇ ਭੜੋਕ ਭੜੋਕ ਕੇ ਟਾਈਮ ਚ ਆਂਦਾ।
ਟਾਈਮ 'ਚ ਹੀ ਆ ਜਾਂਦਾ।
ਪਿੰਡ ਕਿੱਡਾ ਕੁ ਸੀ ਉਹ?
ਪਿੰਡ ਜਮਾਂ ਹੀ ਛੋਟਾ ਸੀ ਜੀ, ਯਾਨੀ ਕਿ ਆਪਣੇ ਯਾਨੀ ਕਿ ਕਹਿ ਲਓ ਜੀ 10 ਪਿੰਡ ਨਿਕਲ ਜਾਣ ਜੀ।
ਬੱਲੇ।
ਹਾਂ, ਉਹ ਜ਼ਿਆਦਾ ਹੀ ਛੋਟਾ ਪਿੰਡ, ਥੋੜ੍ਹੇ ਹੀ ਘਰ ਸੀ, 90 ਕੁ ਘਰ ਸੀ ਜੀ।
ਹਾਂ, ਓਡੇ ਘਰ ਤੇ ਬਾਜੀ ਬਾਜੀ ਛਡਾਈ ਸੀ।
ਹਾਂਜੀ, ਹਾਂਜੀ, ਹਾਂਜੀ।
ਚਲੋ, ਤੇ ਕੀ ਇਹਦਾ ਪਿੱਛਾ ਕੀ ਆ ਵੀਰੇ ਇਹਦਾ? ਮਾਂ ਪਿਓ ਕਿੱਧਰੋਂ?
ਵੀਰੇ ਵਾਈਟ ਤੋਂ ਹੀ ਆਏ ਹੋਏ ਨੇ ਜੀ।
ਮਾਂ ਪਿਓ ਵੀ?
ਹਾਂ ਜੀ, ਹਾਂ, ਮਾਂ ਵੀ।
ਬੱਚਾ ਤੁਹਾਡੇ ਕੋਲ ਨਿਕਲਿਆ ਵਾ?
ਹਾਂਜੀ, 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 ਹਾਂਜੀ।
ਓਕੇ।
ਮਾਂ ਪਿਓ ਵਾਈਟ ਤੋਂ ਹੀ ਆਏ ਹੋਏ ਨੇ ਜੀ।
ਸਹੀ ਹੈ ਵੀਰੇ, ਸਹੀ ਹੈ, ਸਹੀ ਹੈ। ਦਿਖਾ ਇੱਕ ਵੀਰੇ ਤੁਹਾਨੂੰ ਹੋਰ ਕਲੀਅਰ ਕਰਦਾ, ਇਹ 'ਚ ਤੁਹਾਨੂੰ ਅੱਖ ਦੀਂਹਦੀ ਹੋਊਗੀ, ਚਿੱਟੀ ਹੈ ਨਾ?
ਹਾਂਜੀ।
ਹਾਂ, ਚਿੱਟੀ ਆ। ਤੇ ਮੇਰਾ ਭਰਾ ਇਹਨੇ ਵੀਰ ਨੇ ਵਿੱਚ ਨਾ ਦੂਜੇ ਨੇ ਉਹ ਖੱਟੀਆਂ ਅੱਖਾਂ ਦਾ ਬੋਲਤਾ ਸੀ। ਕਈ ਵਾਰੀ ਬੰਦਾ ਬਾਅਦ ਚ ਫਿਰ ਜੱਜਮੈਂਟ ਕਰੀ ਜਾਂਦਾ ਵੀ ਪਹਿਲਾਂ ਖੱਟੀਆਂ ਦਾ ਕਿਹਾ, ਦਿਖਾਈ ਚਿੱਟੀਆਂ ਦਾ ਜਾਂਦੇ ਆ। ਕਬੂਤਰ ਇਹੀ ਸੀ। ਬਾਕੀ ਸਿਆਣਨ ਵਾਲਾ ਸਿਆਣ ਲੂਗਾ, ਵੀ ਪਤਾ ਹੀ ਲੱਗ ਜਾਂਦਾ ਵੀਰੇ ਵੀ ਕਿਹੜਾ ਕਬੂਤਰ ਸੀਗਾ। ਤੇ ਅਗਲਾ ਦਿਖਾਇਓ ਜੀ।
ਇਹ ਮੁੱਲਾਂਪੁਰ ਉੱਡੀ ਸੀ ਵੀਰੇ, ਸੋਨੇ ਦੀ ਝਾਂਜਰ, ਜਿਹੜੀ ਸਵੇਰ ਤੋਂ ਹੀ ਲੱਗ ਗਈ ਬਹਿਣ ਵੀਰੇ।
ਜਿਹੜਾ ਮੋਟਰਸਾਈਕਲ ਵਾਲੀ ਹੈ ਕਿ
ਨਹੀਂ, ਮੋਟਰਸਾਈਕਲ ਵਾਲੀ ਤਾਂ ਮਰ ਗਈ ਸੀ ਬਾਈ। ਇਹ ਪਿਛਲੇ ਸਾਲ ਜਿੱਤੀ ਆ, ਸੋਨੇ ਦੀ ਝਾਂਜਰਾਂ ਸੀਗੀਆਂ ਵੀਰੇ।
ਓਕੇ।
ਤੇ ਲੱਖੀ ਨੂੰ ਬੁਲਾ ਲਿਆ ਸੀ ਖਾਪੀ ਵਾਲੇ ਨੇ 10 ਕੁ ਵਜੇ ਵੀ ਆ ਜਾਵੇ ਤੇਰਾ ਮਾੜਾ ਕਬੂਤਰ।
ਜਿਹੜੀਆਂ ਸਵੇਰ ਤੋਂ ਹੀ ਬਹਿਣ ਲੱਗ ਗਈ।
ਤੇ ਇਹ ਬੈਠੀ ਵੀਰੇ ਜਾ ਕੇ ਇਹ ਪਿੱਛੇ।
ਓਕੇ।
ਹਾਂ।
ਸਹੀ ਹੈ ਵੀਰੇ। ਤੇ ਕਿੰਨੇ ਕਬੂਤਰ ਸੀ ਉੱਥੇ? ਆ ਵੀਰੇ ਫੜ, ਮੈਨੂੰ ਦਿਖਾਉਣ ਦੇ।
ਉੱਥੇ ਕਬੂਤਰ ਹੋਣਗੇ ਬਾਈ, 58 ਸੀਗੇ ਮੈਨੂੰ ਲੱਗਦਾ ਜੀ।
58 ਕਬੂਤਰ ਸੀ?
ਹਾਂਜੀ, ਹਾਂਜੀ।
ਕਿੰਨੇ ਮੁੱਢ ਨੂੰ?
ਲਾਲ ਬਗਲਾਂ ਸੀ ਜੀ।
ਬਾਈ ਜਮਾਂ ਨੇੜੇ ਕਰ ਦਿਆ ਕਰੀਂ ਕੈਮਰਾ, ਚੰਗਾ? ਭਾਵੇਂ ਜਮਾਂ ਹੀ ਅੱਖ ਕੋਲੇ ਕਰ ਦਿਆ ਕਰੀਂ। ਅੱਛਾ, ਕਿੰਨੇ ਸੀਗੇ? 68?
ਹਾਂ, 58 ਸੀਗੇ ਸ਼ਾਇਦ।
58, ਓਕੇ।
ਹਾਂਜੀ।
ਸਹੀ ਹੈ ਵੀਰੇ। ਕਿੰਨੇ ਮੁੱਢ ਨੂੰ?
3200 ਨੂੰ ਜੀ।
3200 ਮੁੱਢ ਨੂੰ। ਕੀ ਪਹਿਲੀ ਸੀ ਇਹ ਪਹਿਲਾਂ?
ਹਾਂਜੀ, ਹਾਂਜੀ, ਹਾਂਜੀ।
ਠੱਲਾਂ ਜਿੱਤੀਆਂ ਸੀ।
ਸੋਨੇ ਦੀਆਂ, ਹੈਂ?
ਸੋਨੇ ਦੀਆਂ ਠੱਲਾਂ ਜੀ।
ਬਹੁਤ ਵਧੀਆ ਵੀਰੇ। ਲਓ ਜੀ ਦਰਸ਼ਕ ਵੀਰੋ, ਸੋਨੇ ਦੀਆਂ ਠੱਲਾਂ ਜੇਤੂ ਕਬੂਤਰੀ ਹੈ ਇਹ। ਪੈਰ ਦੇਖ ਲਓ ਇਹਦੇ, ਖੁਸ਼ਕ ਨੇ। ਠੀਕ ਹੈ ਵੀਰੇ।
ਇਹ ਬਾਈ ਸੋਨੂ ਰੰਗੀਆਂ ਤੋਂ ਆਈ ਹੋਈ ਹੈ ਵੀਰੇ।
ਇਹ ਖੁਦ?
ਹਾਂ ਜੀ, ਹਾਂ, ਬੱਚਾ ਜੀ ਸੋਨੂ ਪਿੰਦਰ ਨੇ ਦੇ ਦਿੱਤਾ ਸੀਗਾ ਬੱਚਾ ਜੀ ਇਹ।
ਅੱਛਾ, ਜਿਹੜਾ ਤੁਸੀਂ ਮੇਰੇ ਖਿਆਲ ਜ਼ਿਕਰ ਵੀ ਕੀਤਾ ਵਿੱਚ ਨਾ ਵੀਡੀਓ ਦੇ, ਵੀ ਬੱਚਾ ਲਿਆਂਦਾ ਸੀ।
ਹਾਂਜੀ, ਹਾਂਜੀ, ਹਾਂਜੀ।
ਸੋ ਹੀ ਹੋਣਾ ਇਹ। ਸਹੀ ਹੈ।
ਬੱਚੇ ਲੈ ਆਉਂਦੇ ਬਾਈ ਹਰੇਕ ਸਾਲ ਇਹ।
ਸੋਨੂ ਤੋਂ ਬਾਈ ਪਿੰਦਰ ਕੋਲੇ ਚਲਾ ਗਿਆ। ਪਿੰਦਰ।
ਸੋਨੂ ਤਾਂ ਬਾਹਰ ਆ ਜੀ। ਹਾਂ। ਪਿੰਦਰੇ ਆ ਉੱਥੇ ਜੀ।
ਹਾਂ।
ਸੋਨੂ ਕੇ ਘਰੇ ਪਿੰਦਰੇ ਰਹਿੰਦਾ ਜੀ, ਉਹ ਵੀ ਮਾਮੇ ਬੁਆ ਦੇ ਪੁੱਤ ਨੇ ਨਾ ਜੀ।
Okay, okay, okay.
Manu ਤੇ ਪਿੰਦਰ ਉੱਥੇ ਹੀ ਨੇ ਜੀ।
ਸਹੀ ਹੈ, ਸਹੀ ਹੈ।
ਹਾਂਜੀ, ਹਾਂਜੀ।
ਬਾਈ ਸੋਨੂ ਰੰਗੀਆਂ ਦੇ ਘਰੋਂ ਆਇਆ ਮੰਨ ਲਓ।
ਹਾਂਜੀ, ਹਾਂਜੀ, ਹਾਂਜੀ।
ਬਿਲਕੁਲ ਬਾਈ। ਬੱਚਾ ਲਿਆਂਦਾ ਸੀ ਤੁਸੀਂ?
ਬੱਚਾ, ਹਾਂ ਜੀ, ਦੇ ਦਿੰਦੇ ਹਰੇਕ ਸਾਲ 10 ਬੱਚੇ ਜੀ ਉਹ ਜੀ, ਤੇ ਉਹਨਾਂ ਚੋਂ ਤਕਰੀਬਨ ਜੀ ਪੰਜ ਛੇ ਤਾਂ ਜਿੱਤ ਹੀ ਜਾਂਦੇ ਆ ਜੀ।
ਚਲੋ।
ਹਾਂਜੀ, ਹਾਂਜੀ।
ਬਹੁਤ ਵਧੀਆ ਬਾਈ। ਤੇ ਸੋਨੂ ਰੰਗੀਆਂ ਵੀਰੇ ਘੈਂਟ ਬੰਦਾ। ਮੈਂ ਤਾਂ ਵਿਚਾਰੇ ਨੂੰ ਮਿਲਿਆ ਵੀ ਐਸੇ ਸੀਜ਼ਨ ਆ, ਨਾਂ ਪਿਛਲੇ ਸੀਜ਼ਨ ਦਾ ਹੀ ਸੁਣੀ ਜਾਂਦਾ ਸੀ। ਐ ਸੀਜ਼ਨ ਉਹਨਾਂ ਦੀ ਬਾਜ਼ੀ ਲਾਈਵ ਕਰੀ ਸੀ, ਉੱਥੇ ਮਿਲਿਆ ਬੰਦੇ ਨੂੰ।
ਸਭ ਤੋਂ ਪਹਿਲਾਂ ਅਵਾਰਡ ਵੀਰੇ ਨੇ ਦਿੱਤਾ।
ਸਭ ਬਾਜ਼ੀ ਵੀ ਪਹਿਲੀ ਲਾਈਵ, ਇਹ ਚ ਕਬੂਤਰਬਾਜ਼ੀ ਚ ਸੋਸ਼ਲ ਮੀਡੀਆ ਆਇਆ।
ਹਾਂ, ਸਹੀ।
ਲਾਈਵ ਚ ਸੋਨੂ ਰੰਗੀਆਂ ਦੇ ਪੈਰੋਂ ਆਇਆ।
ਇਹ ਸਰਸੇਣੀ ਜਿੱਤਿਆ ਐਤਕੀ ਜੀ।
ਕਿਹੜਾ?
ਸਰਸੇਣੀ ਜੀ, ਫਰਿੱਜ ਜਿੱਤਿਆ ਜੀ, 4200 ਮੁੱਢ ਨੂੰ ਜੀ, 75 ਕਬੂਤਰ ਸੀ।
ਸਰਸੇਣੀ। ਉਰੇ ਇੱਧਰ ਹੀ ਪਿੰਡ ਆਇਆ ਕੋਈ?
ਇਹ ਲਾਲੜੂ ਕੋਲੇ ਪੈ ਜਾਂਦਾ ਜੀ, ਨੇੜੇ ਹੀ ਆਪਣੇ।
ਓਕੇ, ਹਰਿਆਣੇ ਚ ਕਿ ਪੰਜਾਬ ਚ?
ਪੰਜਾਬ ਚ ਆ ਜੀ, ਪੰਜਾਬ ਦਾ ਪਿੰਡ ਹੈ ਜੀ।
ਓਕੇ।
ਹਾਂਜੀ।
ਲਓ ਜੀ, ਇਹ ਸਰਸੇਣੀ ਪਿੰਡ ਆ ਕੋਈ।
ਹਾਂਜੀ।
ਉੱਥੇ ਜਿੱਤਿਆ ਵੀਰੇ, ਠੀਕ ਆ। ਕਿੰਨੇ ਸੀਗੇ ਉੱਥੇ?
ਉੱਥੇ 75 ਸੀਗੇ ਜੀ, 4200 ਮੁੱਢ ਨੂੰ ਜੀ।
75 ਕਬੂਤਰ।
ਹਾਂਜੀ।
ਓਕੇ, ਤੁਸੀਂ ਜ਼ਿਆਦਾ ਕਲਫ ਯੂਜ਼ ਕਰਦੇ ਹੋ ਕਿ ਉਦਾਂ ਹੀ?
ਇਹ ਬਾਹਰ ਹੁਣ ਲਾਈ ਹੋਊਗੀ ਜੀ ਇਹਨਾਂ ਨੇ।
ਇਹ ਤਾਂ ਜੋੜੀਆਂ ਲਾਈਆਂ।
ਜੋੜੀ ਲਾਣ ਲੱਗੇ ਨਾ, ਉੱਤੋਂ ਲਾਤਾ ਸੀ।
ਅੱਛਾ, ਅੱਛਾ।
ਜੋੜੀ ਛੱਡਿਆ ਹੋਇਆ ਸੀ।
ਓਕੇ।
ਇਹ ਕਲਫ, ਜ਼ਿਆਦਾ ਕਲਫ ਹੁੰਦੀ ਆ ਹਰੇਕ ਦੇ ਜੀ। ਹੁੰਦੀ ਟੁੱਸਿਆਂ ਟਾਸਿਆਂ ਦੇ ਹੀ ਆ ਜ਼ਿਆਦਾ ਕੰਤਾਂ ਤੇ।
ਬਸ। ਲਓ ਜੀ, ਪੈਰ ਦੇਖ ਲਓ ਵੀਰੇ। ਤੇ ਇਹਦਾ ਮਾਂ ਪਿਓ ਕਿੱਧਰੋਂ ਆ?
ਇਹ ਵੀ ਪਿੰਦਰ ਘਰੋਂ ਹੀ ਆਈ ਸੀ ਜੋੜੀ ਜੀ।
ਬੱਚੇ ਕਿਹੋ ਜਿਹੇ ਕੱਢਦਾ?
ਮਾਂ ਪਿਓ ਜੀ।
ਐਤਕੀ ਲਾਇਆ ਵੀਰੇ।
ਅੱਛਾ, ਪਹਿਲੀ ਵਾਰ ਲਾਇਆ।
ਹਾਂਜੀ।
ਓਕੇ।
ਇਹ ਇਸ ਸਾਲ ਦਾ ਹੀ ਬੱਚਾ ਜੀ ਇਹ।
ਓਕੇ। ਲਓ ਜੀ, ਇਹ ਸਰਸੇਣੀ ਦੱਸਿਆ ਜੀ ਤੁਸੀਂ?
ਸਰਸੇਣੀ, ਹਾਂਜੀ।
ਕਿੰਨੇ ਕਬੂਤਰ ਸੀ ਉੱਥੇ?
ਉੱਥੇ 75 ਸੀਗੇ ਜੀ, 4200
ਕਿੰਨੇ? 4200। ਉੱਥੇ ਵਿਨਰ ਕੀ ਸੀ ਇਹ?
ਫਰਿੱਜ ਜੀ।
ਫਰਿੱਜ ਚ।
ਫਰਿੱਜ ਸੀਗਾ ਜੀ।
ਵੰਡ ਲਏ।
ਇਹ ਕਿਹੜਾ ਬਾਈ?
ਅੱਛਾ।
ਬਾਸੀਆਂ।
ਕਿੰਨੇ?
ਫਰਿੱਜ ਫਿਰ ਪਰਚੀਆਂ 'ਚ ਨਿਕਲਿਆ ਕਿ ਉੱਦਾਂ?
ਨਹੀਂ, ਨਹੀਂ, ਛੇਆਂ ਨੇ ਬਾਜੀ ਵੰਡ ਲਈ ਸੀਗੀ ਜੀ।
ਉੱਡ ਕੇ ਜਿੱਤਿਆ ਫਿਰ।
ਉੱਡ ਕੇ, ਤੇ ਆਪਣਾ ਤੇ ਲੰਗਰ ਸਨੇ ਨੀਰਜ ਮੁੰਡਾ ਜਿਹੜਾ
ਉੱਡ ਕੇ ਫਿਰ ਦੋਵਾਂ ਚ।
ਫਰਿੱਜ ਦੋ,
ਛੋਟਾ ਭਰਾ ਹੀ ਆਪਣਾ ਉਹਦੇ ਨਾਲ, ਹਾਂਜੀ।
ਓਕੇ।
ਹਾਂਜੀ, ਹਾਂਜੀ।
ਲਿਓ ਜੀ, ਲੈ ਵੀਰੇ ਕੱਢ ਲਿਆ, ਦੂਜੇ ਵੀ ਕੱਢ ਲੈ।
ਇਹ ਬਾਸੀਆਂ ਜਿੱਤਿਆ ਜੀ।
ਲਿਓ ਜੀ, ਇਹ ਬਾਸੀਆਂ, ਇਹ ਵੀ ਇੱਧਰਲਾ ਏਰੀਆ ਹੀ ਆ?
ਹਾਂਜੀ, ਹਾਂਜੀ, ਇਹ ਖਰੜ ਲਾਗੇ ਜੀ ਇੱਧਰ ਹੀ।
ਓਕੇ।
ਉੱਥੇ ਤਾਂ ਵਾਹਵਾ।
ਕਿੰਨੇ ਕਬੂਤਰ ਉੱਡੇ ਸੀ ਉੱਥੇ?
ਖਾਸ ਕਿੰਨੇ ਕਬੂਤਰ ਸੀ ਉੱਥੇ ਜੀ?
ਨਹੀਂ, ਨਹੀਂ।
ਕਲੀਅਰ।
80 ਪਲੱਸ ਸੀ, 70-80 ਹੋਣਗੇ ਜੀ।
ਆ ਰੰਗਲੀ।
80 ਪਲੱਸ ਸੀ। ਕਿੰਨੇ ਮੁੱਢ ਨੂੰ?
ਸ਼ਾਇਦ ਉੱਥੇ 1700।
1700 ਨੂੰ ਸੀਗੇ।
ਕੀ ਨਾਮ ਜੇਤੂ ਉੱਥੋਂ ਹੈ?
ਫਰਾਟਾ ਜਿੱਤੇ ਸੀਗੇ।
ਓਕੇ। ਕੱਲਾ ਰਹਿ ਗਿਆ ਸੀ?
ਬਾਜੀ ਵੰਡ ਲਈ ਸੀਗੀ ਪੰਜ ਛੇ ਕਬੂਤਰਾਂ ਨੇ।
ਦੋ ਆਪਣੇ ਸੀ ਜੀ।
ਦੋ ਆਪਣੇ ਸੀ ਤੇ ਉੱਥੋਂ 3 ਕੁ ਵਜੇ ਬਹਿ ਗਈ ਸੀ ਕਬੂਤਰ, 4:15 ਢਾਂਗੀ
ਢਾਂਗੀ ਚੜ੍ਹੇ ਜੀ।
4:15।
4:15 ਢਾਂਗੀ।
ਓਕੇ, ਮਤਲਬ ਬਾਜੀ ਸਾਂਝੀ ਕਰਕੇ ਜੇਤੂ ਆ ਇਹ?
ਹਾਂਜੀ, ਹਾਂਜੀ।
ਕੀ ਫਰਾਟਾ ਪੱਖਾ ਜੇਤੂ ਸੀ ਉੱਥੇ?
ਹਾਂਜੀ।
ਬਹੁਤ ਵਧੀਆ ਬਾਈ। ਇਹਦਾ ਕੀ ਆ ਖਾਨਦਾਨ?
ਇਹ ਬਾਜੇ ਵਾਲੇ ਕਬੂਤਰ ਬਾਦੇ ਆ ਜੀ।
ਕਿੱਧਰੋਂ ਆਏ ਨੇ?
ਬਾਈ ਟੀਟੂ ਤੋਂ ਹੀ ਆਏ ਹੋਏ, ਬਾਈ
ਟੀਟੂ ਬੰਨੇ ਜ਼ਿਆਦਾ ਤੁਹਾਡੇ ਕੋਲ ਟੀਟੂ ਵਾਲੀ ਲੱਗਦੀ ਆ।
ਜ਼ਿਆਦਾ। ਹਾਂਜੀ, ਹਾਂਜੀ।
ਉਹ ਦੂਜੇ ਚੱਲ ਮਿਸ ਪੈ ਗਈ ਨਾਲ।
ਹਾਂਜੀ।
ਲਓ ਜੀ, ਟੀਟੂ ਵਾਲਿਆਂ ਦਾ ਜ਼ਿਆਦਾਤਰ ਮਿਸ ਕਿਹੜੀ ਸੋਨੂ ਰੰਗੇ ਵਾਲੀ ਪਾ ਕੇ ਉੱਡਿਆ ਕਬੂਤਰ?
ਨਹੀਂ, ਸੋਨੂ ਵਾਲੇ ਮੇਲ ਵੀ ਲੈਂਦੇ ਆ ਬਾਈ ਨਾਲ, ਅੱਡ ਵੀ ਲਾ ਦਿੰਦੇ ਉਹਨਾਂ ਵਾਲੇ ਅੱਡ, ਬਾਈ ਟੀਟੂ ਵਾਲੇ ਅੱਡ ਜੀ।
ਓਕੇ, ਲਿਓ ਜੀ।
ਇਹ ਵੀ ਪਿਓ ਇਹਦਾ ਇਹ ਸੋਨੂ ਰੰਗੀਆਂ ਤੋਂ ਹੀ ਆਇਆ ਹੋਇਆ ਜੀ, ਪਿੰਦਰ ਤੋਂ। ਮਾਂ ਬਾਈ ਟੀਟੂ ਦੀ ਸੀ ਜੀ। ਇਹ ਇੱਕ ਕਰਾਲੀ ਜਿੱਤੀ ਬਾਜੀ ਜੀ, ਐਂਟਰੀ ਵਾਲੀ ਬਾਜੀ ਸੀ ਜੀ ਉਹ ਵੀ।
ਇਹ ਮਲਕਪੁਰ ਵਾਲੀ।
ਇਹ ਸੌਰੀ, ਇਹ ਮਲਕਪੁਰ 175 ਕਬੂਤਰ ਸੀ ਜੀ ਉੱਥੇ।
ਅੱਛਾ।
ਤੇ ਇਹ ਬਾਈ ਟੀਟੂ ਦੀ ਹੈ ਜੋੜੀ ਜੀ।
ਜੋੜੀ ਇਹਦੀ ਮਾਂ ਪਿਓ ਜੋੜੀ।
ਹਾਂਜੀ, ਹਾਂਜੀ, ਹਾਂਜੀ।
ਸਹੀ ਹੈ ਬਾਈ।
175 ਕਬੂਤਰ ਸੀ ਉੱਥੇ ਜੀ। ਤੇ ਉੱਥੇ ਤਿੰਨਾਂ ਨੇ ਵੰਡ ਲਈ ਸੀ ਜੀ ਅਸੀਂ ਜੀ।
ਅੱਛਾ।
ਹਾਂਜੀ।
18 ਮਈ ਦੀ ਗੱਲ।
ਇਸੇ ਸੀਜ਼ਨ ਦੀ?
ਹਾਂਜੀ, ਹਾਂਜੀ, ਹਾਂਜੀ।
ਓਕੇ, ਤਿੰਨ ਤੁਹਾਡੇ ਚ ਬਾਜੀ ਸਾਂਝੀ ਹੋਈ।
ਹਾਂਜੀ, ਹਾਂਜੀ। ਦੋ ਤਾਂ ਆਪਣੇ ਹੀ ਸੀ ਜੀ।
ਓਕੇ, ਪੈਰ ਦਿਖਾ ਦੇ ਵੀਰੇ। ਤੇ ਪੈਰਾਂ ਪੂਰਾਂ ਦਾ ਕੋਈ ਮਸਲਾ ਹੁੰਦਾ ਬਾਈ, ਜਿਵੇਂ ਵਿੱਚ ਕਹਿੰਦੇ ਗੂੜ੍ਹੇ ਹੋਣੇ ਚਾਹੀਦੇ, ਵਿੱਚ ਆਏਂ ਆ ਉਹ?
ਕੁਛ ਵੀ ਨਹੀਂ ਵੀਰੇ।
ਹਾਂ।
ਕਾਂਤਾਂ ਵਾਲੀ ਬਾਈ।
ਤੇ ਤੁਹਾਨੂੰ ਦੱਸਦਾ ਕੁਲਦੀਪ ਬਾਈ, ਇੱਕ ਨਾ ਦੋਸਤ ਹੁੰਦਾ ਸੀ ਆਪਣਾ, ਉਹਨੇ ਆਣਾ, ਉਹਨੇ ਨੋਂਦਰਾਂ ਵੱਡੀਆਂ ਵੱਡੀਆਂ ਦੇਖ ਲੈਣੀਆਂ ਹਨਾ।
ਹਾਏ ਹਾਏ।
ਉਹਨੇ ਕਹਿਣਾ, "ਇਹ ਨਹੀਂ ਤੇਰੇ ਖੜਦੇ ਯਾਰ, ਇਹ ਤਾਂ ਭੱਜਣਗੇ।" ਮੈਂ ਕਿਹਾ, "ਲਿਖ ਕੇ ਜਾ ਕਾਪੀ 'ਚ।" ਮੈਨੂੰ ਯਾਦ ਆ ਜੀ, ਮੈਂ ਪੜ੍ਹ ਲੈਂਦਾ ਕਈ ਵਾਰ। ਉਹ ਲਿਖ ਕੇ ਗਿਆ ਵੀ ਇਹਨੇ ਜਿੱਤਣਾ ਨਹੀਂ।
ਹਾਂ।
ਤੇ ਉਹ ਬਾਜੀ ਜਿੱਤਿਆ।
ਲਿਖਾ ਲਿਆ ਬੰਦੇ ਤੋਂ।
ਹਾਂ, ਕੱਲਾ ਜਿੱਤਿਆ ਜੀ ਆਪਣਾ ਉਹ।
ਹਾਂ।
ਹਾਂ ਜੀ।
ਕਿਆ ਬਾਤ ਹੈ ਯਾਰ।
ਮੈਂ ਵਹਿਮ ਨਹੀਂ ਕਰਦਾ ਕੋਈ ਪੰਜੇ ਪੁੰਜਿਆਂ ਦਾ, ਕੁਛ ਨਹੀਂ ਜੀ।
ਬੜੇ ਤੁਸੀਂ ਵੀ ਫਿਰ ਕਾਗਜ਼ੀ ਪੜ੍ਹਤੇ ਫਿਰ ਹੋ ਰਹੇ ਆ ਵੀ ਬੰਦਾ ਲਿਖ ਲਿਆ, ਲਿਖਾ ਲਿਆ। ਲਿਓ ਜੀ।
ਇਹ ਰਾਜਗੜ੍ਹ ਜਿੱਤੀ ਸੀ ਜੀ ਆਪਣੀ ਐਤਕੀ ਜੀ। ਹਾਂਜੀ, ਹਾਂਜੀ।
ਇੱਕ ਮੋਹਰ ਵੀ ਲੱਗੀ।
ਲਿਓ ਜੀ, ਕਰੋ ਵੀਰੇ ਤੇ ਕਬੂਤਰ ਤੇ। ਰਾਜਗੜ੍ਹ ਲੁਧਿਆਣੇ ਵਾਲਾ ਹੀ ਹੈ ਨਾ?
ਹਾਂਜੀ, ਹਾਂਜੀ, ਹਾਂਜੀ।
ਆਹ ਦਿਖਾ ਮੇਰਾ ਵੀਰ।
ਬੱਚੇ ਕੱਢੇ ਹੋਏ ਨੇ।
ਇਹਨੇ? ਓਕੇ। ਬੜਾ ਨਾਂ ਵੱਡਾ। ਕੀ ਸੀਗਾ ਉਹਦਾ ਰੰਗ?
ਕਾਂਤਾਂ।
ਕਾਂਤਾਂ ਹੀ ਸੀਗਾ, ਲਾਲ ਕਾਲੀ ਕਾਂਤ।
ਓਕੇ, ਸਹੀ ਆ। ਮੋਹਰ ਦਿਖਾ ਦੇ ਬਾਈ।
ਵਿੱਚ ਵਿੱਚ ਰਹਿ ਜਾਂਦੀ, ਵਿੱਚ ਨਹੀਂ ਰਹਿੰਦੀ।
ਉਹ ਮੋਹਰਾਂ ਤਾਂ ਲਗਭਗ ਤਾਂ ਚਲੋ
ਮਿਟੇ ਜਾਂਦੀਆਂ।
ਕਹਿਣ ਦੀ ਗੱਲ ਹੁੰਦੀ ਆ, ਜਦ ਮੋਹਰਾਂ ਤਾਂ ਮਿਟ ਹੀ ਜਾਂਦੀਆਂ ਲਗਭਗ।
ਇਹ ਬਾਈ ਟੀਟੂ ਵਾਲੇ ਕਬੂਤਰ।
ਮਾਂ ਪਿਓ ਹੀ?
ਹਾਂਜੀ, ਹਾਂਜੀ। ਜੋੜੀ ਹੈ ਬਾਈ ਪਰ।
ਓਕੇ। ਬੱਚੇ ਕਿਹੋ ਜਿਹੇ ਕੱਢਦੇ ਆ ਬਾਈ ਜ਼ਿਆਦਾਤਰ ਇਹ ਟੀਟੂ ਵਾਲੇ?
ਬੱਚੇ ਇਹੋ ਜਿਹੇ ਹੀ ਨੇ ਜੀ ਇਹ। ਅਲੱਗ ਅਲੱਗ ਕਬੂਤਰ ਅਲੱਗ ਅਲੱਗ ਕੱਢਦੇ ਨੇ ਜਿਹੜੇ ਇਹਦੇ ਮਾਂ ਪਿਓ। ਇਹ ਬੱਚੇ ਤਕਰੀਬਨ ਇਹ ਚਾਰ ਭੈਣ ਭਾਈ ਸੀ ਜੀ ਇਹ।
ਹੁਣ ਅੱਗੇ ਨੂੰ ਜੋੜੀ ਪਲਟ ਕੇ ਲਾ ਤੀ,
ਹੁਣ ਪਤਾ ਨਹੀਂ ਕਿਵੇਂ, ਅਸੀਂ ਹੁਣ ਕਿਹੜਾ ਸੇਮ ਲਾਉਂਦੇ ਅਸੀਂ, ਅਗਲੇ ਸਾਲ ਫੇਰ ਬਦਲ ਦਿੰਦੇ ਆ ਜੀ।
ਹੁਣ ਚੇਂਜ ਕਰਿਆ। ਤਜਰਬਾ ਤੁਸੀਂ ਕਰਦੇ ਰਹਿੰਦੇ ਹੋ ਪੂਰਾ ਅੱਛਾ।
ਹਾਂ ਜੀ, ਮਤਲਬ। ਹਾਂਜੀ।
ਚਲੋ ਲੈ ਦਿਖਾਈ ਵੀਰੇ ਅਗਲਾ ਕਬੂਤਰ ਕਿਹੜਾ।
ਨਹੀਂ ਨਹੀਂ, ਇਹ ਤੀੜੇ ਉੱਡਿਆ ਸੀ ਵੀਰੇ ਕਬੂਤਰ ਜੀ ਇਹ।
ਲੈ ਵੀਰੇ ਫੜੀਆਂ।
ਜਿਹੜੀ ਮੋਟਰਸਾਈਕਲ ਜਿੱਤੀ ਸੀ ਜੀ ਕਬੂਤਰੀ ਜੀ, ਉਹਦਾ ਭਰਾ ਹੀ ਲੱਗਦਾ ਜੀ ਪਿਓ ਵੱਲੋਂ। ਤੁਹਾਨੂੰ ਦੱਸਿਆ ਜੋੜੀ ਸੇਮ ਨਹੀਂ ਲਾਉਂਦੇ।
ਪਿਓ ਬੰਨਿਓ ਭਾਈ ਆ।
ਹਾਂ, ਮਾਂ ਫੇਰ ਬਦਲਦੀ ਸੀ। ਇਹ ਤੀੜੇ ਬਹੁਤ ਹਨੇਰੇ ਹੋਈ ਬੈਠਿਆ ਸੀ ਬਾਈ, ਇਹ 5 ਕੁ ਵਜੇ ਜਿੱਤ ਗਿਆ ਸੀ ਇਹ।
ਚੁੰਝ ਬੰਨਿਓ ਛੋਟਾ ਹੈ ਨਾ ਬਾਈ ਇਹ?
ਹਾਂ ਹਾਂਜੀ।
ਸਹੀ ਆ।
ਇਹ ਬਹੁਤ ਉੱਡਿਆ ਸੀ।
ਇਹਦਾ ਮਾਪੇ ਵੀ ਉਧਰੋਂ ਹੀ ਆ?
ਬਾਈ ਟੀਟੂ ਵਾਲੇ, ਸਾਰਾ ਕੁਝ ਬਾਈ ਟੀਟੂ ਵਾਲਾ ਹੀ ਹੈ ਜੀ। ਹਾਂਜੀ ਹਾਂਜੀ।
ਇਹ ਰੰਗ ਚ ਕਿੱਦਾਂ ਦੇ ਕੱਢਦੇ ਕਿ ਚਿੱਟੇ ਹੀ ਕੱਢਦੇ
ਇਹ ਚਿੱਟੇ ਸ਼ਾਖ ਹੀ ਇਹ ਜਿਹੜਾ ਇਹ ਟਰੀਟ।
ਲਓ ਜੀ।
ਇਹ ਚਿੱਟੇ ਸ਼ਾਖ ਹੀ ਕਿਸੇ ਟੀ ਟੂਰ ਕੱਢ ਲੈਂਦੇ ਆ ਜੀ ਵਿੱਚ।
ਸ਼ਾਖ ਇਹ ਤਾਂ ਕੱਢ ਹੀ ਜਾਂਦੇ ਲਗਭਗ ਟੀਰਾ।
ਹਾਂਜੀ ਹਾਂਜੀ ਹਾਂਜੀ।
ਲਗਭਗ ਇਹ ਟੀਰੇ ਬਣ ਜਾਂਦੇ ਆ।
ਹਾਂਜੀ।
ਲਓ ਜੀ। ਜ਼ਿਆਦਾਤਰ ਬਾਈ ਕਬੂਤਰ ਸਾਰੇ ਬਾਈ ਕੋਲੇ ਡੱਕੇ ਕੱਢਦਾ ਕੋ?
ਡੱਕੇ ਹਾਂਜੀ ਹਾਂਜੀ, ਕੱਢ ਦਿੰਦੇ ਆ ਜੀ ਇਹ ਜੀ। ਹਾਂਜੀ, ਇਹ
ਟਾਮ ਹੀ ਕੱਢਦੇ ਕੋ ਜ਼ਿਆਦਾਤਰ ਕੱਢ ਜਾਂਦੇ?
ਨਹੀਂ, ਇਹ ਨਸਲ ਬਰੀਡ ਚ ਹੈਗੀ ਹੀ ਆ ਪੈਰ ਤੇ ਡੱਕੇ ਜੀ। ਹਾਂਜੀ।
ਸ਼ਾਖਿਆਂ ਚ?
ਸ਼ਾਖਿਆਂ ਚ, ਹਾਂਜੀ।
ਓਕੇ।
ਇਹ ਮੈਂ ਤੁਹਾਨੂੰ ਦੱਸਿਆ ਵੀ ਪਤਾ ਨਹੀਂ ਕੀ ਹੈ ਉਹ ਹੈ ਜੀ ਜਿਹੜੇ ਕਦੇ ਹਾਰੇ ਨਹੀਂ ਜੀ। ਤੇ 25 ਜਿਹੜੇ 23 ਜਿੱਤੇ ਹੋਣਗੇ ਜੀ।
ਅੱਛਾ।
ਹਾਂ ਜੀ, ਉਹਨਾਂ ਚੋਂ ਹੈ ਜੀ।
ਵਾਹ ਜੀ ਵਾਹ।
ਤੇ ਉਹ ਹੈਗਾ ਮੈਂ ਤੁਹਾਨੂੰ
ਟਰੈਕਟਰ ਵੀ ਇਹਨਾਂ
ਬਲੱਡ ਬਹੁਤ ਚੰਗਾ।
ਭੈਣ ਦੇ ਜੀ। ਉਹ ਵੀ ਇਹਦੀ ਭੈਣ ਦੇ ਉੱਡਿਆ ਜੀ।
ਇਹ ਵੀਰੇ ਜਿਹੜਾ ਨਸਰੌਲੀ ਕਬੂਤਰ ਉੱਡਿਆ ਸੀਗਾ ਫੋੜ ਤੇ, ਉਹ ਇਹਦੀ ਭੈਣ ਦਾ ਪੁੱਤ ਸੀ।
ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਸ਼ਾਹ ਅੱਖਾ ਤੇ ਚੁੰਝ ਬੰਨੀਓ ਵੀ ਕਾਫੀ ਛੋਟਾ ਵਾ, ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਬਾਈ ਦੱਸਦਾ ਵੀ ਜੇ ਇਹ 'ਚ 25 ਛੱਡਤੀਆਂ ਤਾਂ ਮੰਨ ਕੇ ਚਲੋ ਵੀ 20 ਤੋਂ ਪਲੱਸ ਜੇਤੂ ਹੀ ਆ, ਬਲੱਡ ਹੀ ਇਹੋ ਜਿਹਾ।
ਹਾਂ ਹਾਂ। ਜਿੱਤ ਹਾਂਜੀ ਹਾਂ, ਮੇਰੇ ਹਿਸਾਬ ਨਾਲ ਦੋ ਹੀ ਹਰੇ ਨੇ ਬਸ ਜੀ ਇਹ, ਹੋਰ ਨਹੀਂ ਹਰੇ ਜੀ।
ਉੜਦਾ ਦਰਮਿਆਨਾ। ਹਾਂ, ਉੜਦਾ ਦਰਮਿਆਨਾ ਹੀ ਆ, ਬਾਹਲਾ ਉੱਚਾ ਨਹੀਂ ਉੜਦਾ। ਲਓ ਜੀ,
ਹਾਂਜੀ।
ਅੱਕ ਕਰਾਲੀ ਉੱਡੀ ਜੀ ਹੈਗੀ ਆ।
ਇਹ ਇੱਕ ਕਰਾਲੀ ਹੈ ਜੀ, ਇਹ ਵੀ ਐਂਟਰੀ ਵਾਲੀ ਬਾਜੀ ਸੀ।
ਐਤਕੀ ਐਸੀ ਚ ਨਹੀਂ।
ਹਾਂਜੀ ਹਾਂਜੀ।
ਲਓ ਵੀਰੇ ਦਿਖਾਈ ਮਾੜਾ ਜਾ। ਇਹ ਬੱਚਿਆਂ ਤੇ ਆ?
ਹਾਂਜੀ, ਇਹ ਸਾਰੇ ਬੱਚਿਆਂ ਦੇ ਹੀ ਹੈ ਜੀ।
ਅੱਛਾ, ਸਾਰੇ ਬੱਚਿਆਂ ਤੋਂ ਚੱਕੇ ਹੋਏ।
ਸਾਰੇ ਹੀ, ਹਾਂਜੀ।
ਲਓ ਜੀ,
ਸਾਰੇ ਹੀ ਬੱਚਿਆਂ ਦੇ ਹੈ ਜੀ।
ਇਹ ਕਕਰਾਲੀ ਜੇਤੂ ਨਾਮ ਕੀ ਜੇਤੂ ਸੀ ਕਿ ਇਕੱਲੇ ਪੈਸੇ ਸੀ?
ਨਹੀਂ, ਉੱਥੇ ਨੌਆਂ ਨੇ ਟਾਈਮ ਕਰਤਾ 7 ਦਾ ਜੀ। ਹਾਂਜੀ ਹਾਂਜੀ।
ਅੱਛਾ, ਟਾਈਮ ਕਰਿਆ ਸੱਤਾਂ ਦਾ।
ਨੌ, ਹਾਂ ਜੀ।
ਓਕੇ। ਲਓ ਜੀ,
ਇਹ ਕਿਹੜੀ ਕਬੂਤਰੀ?
ਆਹ ਹੁਸੈਨਪੁਰ ਜੀ।
ਕਲਫ ਬਾਈ ਜ਼ਿਆਦਾਤਰ ਇਹ ਉਦਾਂ ਹੀ ਲਾ ਕੇ ਰੱਖ ਦਿੰਦੇ ਵੀ ਚੱਲ ਬੱਚਿਆਂ 'ਚ।
ਆਹ ਹੁਣ ਜੋੜੀਆਂ ਕਰਕੇ ਮੇਲ ਲਾਤੀ ਵੀਰੇ।
ਹਾਂ, ਜੋੜਿਆਂ ਕਰਕੇ ਲਾ ਦਿੰਦਾ ਇਹ।
ਹਾਂਜੀ।
ਠੀਕ ਹੈ ਵੀਰੇ, ਆ ਪੈਰ ਧੋਣ ਨਾਲ ਨਾ ਹੋਰ ਨਵੇਂ ਜਿਹੇ ਹੋ ਗਏ ਫਿਰ।
ਹਾਂਜੀ ਹਾਂਜੀ। ਇਹ ਐਤਕੀ ਹੁਸੈਨਪੁਰ ਜਿੱਤੀ ਹੈ ਜੀ।
ਲਿਓ ਜੀ। ਹਾਂ,
ਮੋਟਰਸਾਈਕਲ ਦੇ ਤਿੰਨ ਆਪਣੇ ਰਹਿ ਗਏ ਸੀ।
ਹਸੈਨਪੁਰ ਕਿਹੜਾ, ਗੋਲਡੀ ਵਾਲਾ ਪਿੰਡ ਹੈਗਾ?
ਹਾਂਜੀ, ਗੋਲਡੀ ਵਾਲਾ ਜੀ। ਉੱਥੇ ਗੋਲਡੀ ਵੀਰ ਨੇ ਹੀ ਸਾਨੂੰ, ਸਾਡੀ ਐਂਟਰੀ ਬਾਜੀ ਸੀਗੀ ਜੀ 19 ਤਰੀਕ ਦੀ ਪੜੋਗ ਜੀ।
ਹਾਂ।
ਮੁੰਡੇ ਆਪਣੇ ਰੋਹਿਤ ਹੋਣੇ ਉਹ ਕਰਾਉਂਦੇ ਆ ਜੀ।
ਹੂੰ।
ਉੱਥੇ ਨਸੜੋਲੀ ਵਾਲੀ ਬਾਜੀ ਦਾ ਰੋਲਾ ਜਾਂ ਪੁਲਿਸ ਜੀ ਆਣ ਕਰਕੇ ਤਾਂ ਉਹ ਬਾਜੀ ਅਸੀਂ ਕੈਂਸਲ
ਹੂੰ।
ਇਲੈਕਸ਼ਨਾਂ ਕਰਕੇ।
ਕਰਤੀ ਜੀ ਇਲੈਕਸ਼ਨ ਕਰਕੇ।
ਹੂੰ।
ਤੇ ਕਬੂਤਰ ਆਪਾਂ ਸਾਂਭੇ ਹੋਏ ਸੀ ਜੀ 19 ਜੋਗੇ ਵੀ ਆਪਣੀ ਬਾਜੀ ਵੱਧ ਛੱਡਾਂਗੇ, ਤਿੰਨ ਸਾਂਭੇ ਹੋਏ ਸੀ ਜੀ।
ਹੂੰ। ਹੂੰ।
ਫਿਰ ਅਚਾਨਕ ਗੋਲਡੀ ਨੂੰ ਫੋਨ ਕੀਤਾ ਜੀ ਵੀ ਗੋਲਡੀ ਵੀਰੇ ਯਾਰ ਬਾਜੀ ਛੱਡਣੀ ਆ।
ਹੂੰ।
ਉਹ ਕਹਿੰਦਾ ਜੀ ਆਇਆਂ ਨੂੰ ਵੀ ਆ ਜਾਓ ਛੱਡੋ।
ਹੂੰ। ਅੱਛਾ,
ਮੈਂ ਕਿਹਾ ਤਿੰਨ ਲਿਆਉਣੇ, ਕਹਿੰਦਾ ਚਾਹੇ ਚਾਰ ਲਿਆ।
ਵਾਹ ਜੀ ਵਾਹ।
ਤੇ ਅਸੀਂ ਤਿੰਨ ਛੱਡੇ, ਤਿੰਨੇ ਆਪਣੇ ਰਹਿ ਗਏ ਜੀ ਉੱਥੇ।
ਹਾਂ,
ਇੱਕ ਨੀਰਜ ਕਾ ਰਹਿ ਗਿਆ ਸੀ ਜੀ। ਫਿਰ ਆਪਾਂ ਚਾਰਾਂ ਨੇ ਹੀ ਬਾਜੀ ਵੰਡ ਲਈ ਸੀ।
ਸਾਰੇ ਵੰਡ ਲਏ।
ਤੁਸੀਂ ਵੀ ਲਿਆ ਸਾਰਾ ਕੁਝ ਫਿਰ।
ਤਿੰਨ ਹਿੱਸੇ ਆਪਾਂ ਲਿਆਏ। ਹਾਂ ਜੀ।
ਤੁਸੀਂ ਵੀ ਲਿਆ ਸਾਰਾ ਕੁਝ।
ਹਾਂਜੀ ਹਾਂਜੀ।
ਹਾਂਜੀ।
ਅੱਛਾ, ਮੋਟਰਸਾਈਕਲ ਵੀ ਵੰਡਿਆ ਗਿਆ।
ਹਾਂਜੀ।
ਗੁੱਡ ਯਾਰ।
ਉਹਦੇ ਫਿਰ ਫਰਿੱਜ ਸੀ, ਕੂਲਰ ਸੀ।
ਸਾਰਾ ਨਾਮ ਹੀ ਆ, ਫਰਿੱਜ, ਕੂਲਰ ਸਾਰਾ ਕੁਝ ਹੀ ਲੈ ਆਏ ਸੀ ਜੀ।
ਬਾਜੀ ਲੈ ਆਏ ਮਾਨਾ।
ਹਾਂਜੀ, ਹਾਂਜੀ, ਹਾਂਜੀ।
ਲਓ ਜੀ।
ਆਹ ਵੱਡਾ ਕਬੂਤਰ ਜੀ ਪੁੰਨੀ।
ਇਹ ਹੈ ਜੀ, ਇਹ ਜੀ ਕਬੂਤਰ ਜੀ ਜਿਹੜਾ ਸ਼ਾਖਾ ਕਹਿੰਦੇ ਆ ਜੀ ਅਸੀਂ, ਜਿਹਦੇ ਯਾਨੀ ਹਾਰ ਨਹੀਂ ਜਿਨ੍ਹਾਂ ਦੇ ਕਰਮਾਂ 'ਚ ਹੈਗੀ।
ਹਾਂ।
ਇਹ ਤਕਰੀਬਨ ਜਿੱਤ ਹੀ ਦਿੰਦੇ ਆ ਸਾਨੂੰ।
ਵਾਹ ਜੀ।
ਜਿਹਦੇ ਕੋਲ ਵੀ ਗਏ ਨੇ ਜੀ, ਅੱਗੇ ਵੀ ਜਿਹਨੂੰ ਦੇਤੇ ਜੀ।
ਕਿੱਧਰੋਂ ਆਏ ਨੇ?
ਇਹ ਬਾਈ ਟੀਟੂ ਤੋਂ ਹੀ ਆਇਆ ਜੀ ਬੱਚਾ, ਜਿਹੜਾ ਤੁਹਾਨੂੰ ਦੱਸਿਆ ਜੀ, ਬੱਚਾ ਦੇਤਾ ਸੀ ਬਾਈ ਨੇ ਜੀ।
ਅੱਛਾ, ਉਹ ਆਏ ਵੱਡਾ ਹੋਇਆ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ।
ਇਹ ਬੱਚੋਂ ਕੱਢਣੋਂ ਹਟ ਗਿਆ ਜੀ ਹੁਣ ਤਾਂ।
ਕਿੰਨੀ ਉਮਰ ਹੋ ਗਈ ਇਹਦੀ?
ਇਹ 2013 ਚ ਬੱਚਾ ਸੀਗਾ ਜੀ ਉਦੋਂ।
ਓਕੇ, ਮੰਨ ਕੇ ਚੱਲੋ ਵੀ 11 ਸਾਲ ਹੋ ਗਏ।
ਹਾਂਜੀ, ਹਾਂਜੀ, ਹਾਂਜੀ।
ਸਹੀ ਆ। ਇੰਨੀ ਕੁ ਉਮਰ 'ਚ ਛੱਡ ਜਾਂਦੇ ਆਂਡੇ ਬੱਚੇ ਕਰਨੇ?
ਵੈਸੇ ਹੀ ਹੋ ਗਿਆ ਬਾਈ ਜੀ।
ਹਾਂ।
ਨਹੀਂ, ਵਿੱਚ ਦਈ ਵੀ ਜਾਂਦੇ ਆ ਵਿੱਚ ਜੀ।
ਹਾਂ।
ਤਕਰੀਬਨ ਇਹ 70% 10 ਸਾਲ ਤੋਂ ਬਾਅਦ ਛੱਡ ਜਾਂਦੇ ਆ ਜੀ। ਹਾਂ ਜੀ, ਹੁਣ ਖੁਰਾਕਾਂ ਇਹ ਜਿਹੀਆਂ ਹੋ ਗਈਆਂ ਜੀ, ਹਾਂਜੀ।
ਲਗਭਗ ਛੱਡ ਜਾਂਦੇ। ਪਹਿਲਾਂ ਬਾਈ ਜਿਵੇਂ ਆਪਾਂ ਪੁਰਾਣੇ ਬੰਦਿਆਂ ਦੀ ਗੱਲ ਕਰਦੇ ਹਾਂ, ਉਹ 'ਚ ਕੁਝ ਖੁਰਾਕ ਦਾ ਵੀ ਮੇਰਾ ਖਿਆਲ ਉਦੋਂ ਤਾਂ ਰੇਹਾਂ ਸਪਰੇਅ
ਖੁਰਾਕ ਦਾ ਚੱਕਰ ਦੀਆਂ ਵੀਰ ਆਪਾਂ ਅਸੀਂ ਆਂਡੇ ਬਦਲੀ ਜਾਂਦੇ ਆ ਕਬੂਤਰ, ਉਹ ਆਂਡੇ ਨਹੀਂ ਬਦਲਦੇ, ਉਹ ਥੱਲੇ ਪੜਾਉਂਦੇ ਸੀ, ਕਬੂਤਰ ਨੂੰ ਰੈਸਟ ਮਿਲਦੀ ਸੀ।
ਇਹਦਾ ਸਗਾ ਪੁੱਤ ਹੈ ਜੀ ਇਹ।
ਅੱਛਾ, ਇੱਧਰ ਨਾਲ ਲਾਓ।
ਹਾਂ ਜੀ, ਹਾਂ ਇਹ ਤੀੜੇ ਜਿੱਤਿਆ ਸੀ ਜਿਹੜਾ ਜੀ।
ਦਿਖਾ ਵੀਰੇ, ਆ ਵੀ। ਤੀੜੇ ਵਾਲਾ, ਓਕੇ।
ਤੀੜੇ ਵਾਲਾ, ਹਾਂਜੀ।
ਸਗਾ ਭਾਈ।
ਇੱਕੋ ਜਿਹੀ ਆ ਜਮਾ, ਹਨਾ?
ਹਾਂਜੀ, ਹਾਂਜੀ, ਹਾਂਜੀ।
ਸਕਾ ਭਾਈ ਵਾਲਾ ਕੀ ਆ?
ਪੁੱਤ ਹੈ ਜੀ,
ਪੁੱਤ ਹੈ ਜੀ ਇਹਦਾ।
ਓਕੇ।
ਇਹ ਜੀ ਕੱਢਦਾ ਜੀ ਇਹ ਜੀ।
ਬਿਲਕੁਲ, ਦੇਖੋ ਜਮਾ ਇੱਕੋ ਜਿਹਾ ਬਾਈ, ਹਨਾ, ਦੇਖ ਲਾ।
ਹਾਂਜੀ, ਹਾਂਜੀ, ਹਾਂਜੀ।
ਹੈ ਪਛਾਣ ਕੋਈ ਮਾੜੀ ਮੋਟੀ ਵੀ? ਬਸ, ਬਸ।
ਵਿੱਚ ਲੋਕ ਕਹਿੰਦੇ ਵੀ ਆ, ਮੈਂ ਤਾਂ ਸੁਣੀ ਆ ਵੀ ਆਉਂਦਾ ਵੀ ਹੈ ਮੰਗਣ, ਵੀ ਮੈਨੂੰ ਸ਼ਾਖਿਆਂ ਚ ਜਦੋਂ ਵੀ ਸੁਣਿਆ ਵੀ ਅਵਤਾਰ ਵਾਲੇ ਸ਼ਾਖੇ ਜ਼ਿਆਦਾ ਚੰਗੇ ਨੇ, ਆਪਣੇ ਕੋਲ ਜ਼ਿਆਦਾ ਸ਼ਾਖੇ ਇਹੀ ਨੇ ਵੀਰੇ, ਇਹਨਾਂ ਦੀ ਵੱਧ ਕਢਾਉਂਦੇ ਸੀ ਤੇ ਇਹਨਾਂ 'ਚ ਆਪਾਂ ਦੇ ਦਿੰਦੇ ਆਪਣੇ।
ਕਿਹੜੇ ਕਿਹੜੇ ਨਾਲ ਲਾ ਲਿਆ ਇਹਨੂੰ ਲਗਭਗ ਤੁਸੀਂ?
ਇਹ ਸਾਰਿਆਂ ਨਾਲ ਹੀ ਲਾ ਤਿਆ, ਹੁਣ ਦੇਖ ਲਓ 10 ਸਾਲ ਚ ਕੋਈ ਛੱਡੀ ਨਹੀਂ ਕਬੂਤਰੀ ਖੁੱਡੇ ਦੀ ਜੀ।
ਹਾਂ।
ਹਰੇਕ ਜਿਹਦੇ ਨਾਲ ਲਾਤਾ ਬੰਬ ਹੀ ਕੱਢੇ ਨੇ ਬਸ ਜੀ, ਉਹ ਜਿੱਤੇ ਹੀ ਨੇ ਜੀ। ਹਾਂ ਜੀ।
ਹੁਣ ਨਹੀਂ ਇਹ ਆਂਡੇ ਬੱਚੇ
ਹਾਰ ਨਹੀਂ। ਹਾਂ ਜੀ, ਹੁਣ ਪਿਛਲੇ ਸਾਲ ਮਿਸ ਮਾਰ ਗਿਆ ਜੀ, ਐਤਕੀ ਤਾਂ ਲਾਇਆ ਹੀ ਨਹੀਂ ਅਸੀਂ।
ਅੱਛਾ, ਐਤਕੀ ਤੁਸੀਂ ਲਾਇਆ।
ਹਾਂਜੀ, ਹਾਂਜੀ। ਅੱਗੇ ਤੇ ਪੁੱਤਾਂ ਧੀਆਂ ਦੇ ਬਹੁਤ ਉੱਡੀ ਜਾਂਦੇ ਆ ਜੀ। ਹਾਂਜੀ।
ਬਹੁਤ ਵਧੀਆ ਬਾਈ।
ਪੁੱਤਾਂ ਧੀਆਂ ਦੇ ਬਹੁਤ।
ਉਦੋਂ ਦਾ ਸਾਂਭੀ ਬੈਠੇ ਤੁਸੀਂ, ਹੈਂ?
ਹਾਂਜੀ, ਹਾਂਜੀ, ਹਾਂਜੀ।
ਗੁੱਡ ਯਾਰ। ਲਓ ਜੀ, ਓਕੇ ਜੀ।
ਹਾਂਜੀ, ਹਾਂਜੀ ਬਾਈ ਜੀ।
ਚਲੋ ਬਾਕੀ ਪਿੰਡ ਬਾਈ ਦੇ ਇੱਥੇ ਨਹੀਂ, ਮਤਲਬ ਸਾਰੇ ਕਬੂਤਰ ਇੱਥੇ ਨਹੀਂ, ਇੱਥੇ ਇਕੱਲੇ ਬੱਚੇ ਹੀ ਕਢਾਉਂਦਾ ਬਾਈ। ਤੇ ਛੱਤ ਲੱਗੇ ਹੋਏ ਨੇ, ਛੱਤ ਬੀੜ।
ਹਾਂਜੀ।
ਤੇ ਕਿਉਂਕਿ ਛੱਤ ਨਾ ਹੋ ਸਕਦਾ ਤੁਹਾਨੂੰ ਸਮਝ ਨਾ ਲੱਗੇ, ਛੱਤ ਬੀੜ ਜਿੱਥੇ ਚਿੜੀਆਘਰ ਆ ਬਾਈ, ਉੱਥੇ ਪਿੰਡ ਕਰਕੇ, ਕਿਉਂਕਿ ਇੱਥੇ ਸਾਰਾ ਸ਼ਹਿਰ ਹੈ। ਮਾੜਾ ਜਿਹਾ ਦਿਖਾ ਦੇ ਬਾਈ ਆਸੇ ਪਾਸੇ, ਤੁਹਾਨੂੰ ਤਾਂ ਮਤਲਬ ਪਤਾ ਵੀ ਨਹੀਂ ਲੱਗਣਾ ਬਾਈ ਇੱਥੇ ਵੀ ਘਰ ਦੇ ਕਿੱਥੇ ਜੇ ਖੜੇ ਆ ਅਸੀਂ। ਤੇ ਸਾਰੇ ਆਸੇ ਪਾਸੇ ਮਤਲਬ ਕਿ ਉੱਚੇ ਉੱਚੇ ਕੋਠੀਆਂ ਲਾ ਲਓ, ਚੁਬਾਰੇ ਲਾ ਲਓ, ਕਾਫੀ ਬਹੁਤ ਜ਼ਿਆਦਾ ਬਿਲਡਿੰਗਾਂ ਬਹੁਤ ਨੇ, ਹਨਾ।
ਅਲਾਂਟੇ ਮਾਲ ਦੇ ਨਾਲ ਹੀ ਜਮਾਂ।
ਅਲਾਂਟੇ ਮਾਲ ਦੇ ਬਿਲਕੁਲ ਨਾਲ। ਤਾਂ ਕਰਕੇ ਇੱਥੇ ਕਬੂਤਰ ਬਾਈ ਦੇ ਨਹੀਂ ਸੈਟਿੰਗ ਆਉਂਦੀ, ਇਸ ਕਰਕੇ ਬਾਈ ਨੇ ਲਾਏ ਹੋਏ ਨੇ ਛੱਤ ਬੀੜ। ਤੇ ਦੀਪ ਦੇ ਕਿੱਥੇ?
ਇਹ ਮਟਰਾਂ ਜੀ।
ਮਟਰਾਂ ਆ ਗਿਆ। ਤੇ ਛੱਤ ਬੀੜ ਵਾਲਾ ਕਿਹੜਾ ਸੀਗਾ ਉਹ?
ਇਹ ਹੰਮੂ ਆ ਜੀ ਮੁੰਡਾ ਜੀ।
ਉਹਦੇ ਘਰੇ ਲੱਗੇ ਹੋਏ?
ਹਾਂਜੀ, ਹਾਂਜੀ, ਹਾਂਜੀ।
ਤੇ ਉੱਥੋਂ ਬਾਈ ਹੁਣ ਬਾਜ਼ੀਆਂ ਛੱਡਦਾ, ਜਿਹੜੀਆਂ 95 ਬਾਜ਼ੀਆਂ ਛੱਡੀਆਂ, ਉਹ ਉੱਥੋਂ ਹੀ ਛੱਡੀਆਂ। ਉਹ ਜਿੱਤਣ ਦਾ ਕਾਰਨ ਅੱਧ ਦਾ ਤਾਂ ਬਣਿਆ ਕਿਉਂਕਿ ਉੱਥੋਂ ਪਿੰਡ ਦਾ ਕਰਕੇ, ਇੱਥੇ ਸ਼ਹਿਰ ਦਾ ਕਰਕੇ।
ਹਾਂਜੀ।
ਹਾਰਨ ਦਾ ਤੇ ਜਿੱਤਣ ਦਾ ਕਾਰਨ ਲਗਭਗ ਇਹੀ ਬਣਦਾ ਹੁੰਦਾ, ਕਿਉਂਕਿ ਪਿੰਡ 'ਚ ਹੀ ਜ਼ਿਆਦਾ ਆਪਾਂ ਬਾਜ਼ੀਆਂ ਛੱਡਦੇ ਹਾਂ ਤੇ ਪਿੰਡ 'ਚ ਉੱਡਣਗੇ ਫੇਰ ਕਿਤੇ ਜਾ ਕੇ ਵੀਰੇ ਸੈਟਿੰਗ ਬਹਿੰਦੀ ਹੈ। ਤੇ ਚਲੋ ਬਹੁਤ ਬਹੁਤ ਧੰਨਵਾਦ ਵੀਰ ਦਾ, ਅਵਤਾਰ ਦਾ, ਬਾਹਲੀ ਮੰਡੀ ਕਲਾਂ ਵਾਲੇ ਦਾ ਧੰਨਵਾਦ, ਗੁਰਵਿੰਦਰ ਦਾ ਬਾਈ ਦਾ, ਸਾਡੇ ਦਾ ਧੰਨਵਾਦ ਵੀਰੇ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਬਾਈ ਦੇ ਦਰਸ਼ਨ ਕਰੇ ਤੇ ਵੀਡੀਓ ਕੀਤੀ ਆ। ਤੇ ਬਾਈ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਕੁਲਦੀਪ ਬਾਈ, ਕਬੂਤਰਬਾਜ਼ੀ 'ਚ ਵੀਰਾਂ ਦਾ ਬਹੁਤ ਸਹਿਯੋਗ ਹੈ ਮੈਨੂੰ। ਤੇ ਜਿਵੇਂ ਧੰਨਵਾਦ ਤਾਰੀ ਬਾਈ, ਇਕਬਾਲ ਬਾਈ ਦਾ, ਉਹ ਵਿਚਾਰੇ ਹੱਥ ਨਹੀਂ ਫੜਦੇ, ਆਪਾਂ ਨੂੰ ਬਹੁਤ ਜੋੜੀਆਂ ਦਿੰਦੇ ਆ, ਉਹ ਵੀ ਗਿਆਨ ਬਹੁਤ ਦਿੰਦੇ ਆ ਬਾਈ ਟੀਟੂ ਨਾਲ ਪਿਆਰ ਹੋਣ ਕਰਕੇ। ਯਾਨੀ ਕਿ ਆਪਦਾ ਜਵਾਕ ਹੀ ਸਮਝ ਕੇ ਬਹੁਤ ਮਾਣ ਪਿਆਰ ਦਿੰਦੇ ਆ। ਤੇ ਆਪਣਾ ਵੀਰ ਹੈ ਸੋਨੂ ਬੜੈਲ ਜੀ, ਰਾਣਾ ਜੀ ਕਹਿੰਦੇ ਆ ਜੀ। ਯਾਨੀ ਕਿ ਜੇ ਤੁਸੀਂ ਕਹਿ ਦੋ ਵੀ ਸੋਨਾ ਖਾਂਦੇ ਆ, ਇਹ ਸੋਨੇ ਖਾਣ ਨਾਲ ਉੱਡਣਗੇ, ਤਾਂ ਸੋਨਾ ਪਾ ਸਕਦਾ, ਉਹ ਘਰੋਂ ਗੁੰਜਾਇਸ਼ 'ਚ ਹੈ।
ਕਿਆ ਬਾਤ।
ਪਰ ਗੱਲ ਜਿਗਰੇ ਦੀ ਆ ਵੀਰ ਦੀ, ਜੇ ਜ਼ਿਆਦਾ ਨਹੀਂ ਉਹਦੇ ਕੋਲ 2-2.5 ਲੱਖ ਦੀਆਂ ਦਵਾਈਆਂ ਹੋਣੀਆਂ, 2-2.5 ਲੱਖ ਦੀ ਫੀਡ ਐਡਵਾਂਸ ਹੁੰਦੀ ਹੈ, ਤੇ 700-800 ਉਹਦੇ ਕੋਲ ਕਬੂਤਰ ਹੈ।
ਹਾਂ।
ਇੰਨੀ ਕੁ ਸ਼ੌਕੀਨੀ ਆ ਕਿ ਉਹ ਕਹਿੰਦਾ ਮੈਨੂੰ 500 ਕਬੂਤਰ ਤੋਂ ਘੱਟ ਰੱਖਣ 'ਚ ਸਵਾਦ ਨਹੀਂ ਆਉਂਦਾ।
ਸਵਾਦ ਨਹੀਂ ਆਉਂਦਾ।
ਹਾਰ ਜਿੱਤ ਦਾ ਉਹਨੂੰ ਕੋਈ ਜਿੱਤ ਦੀ ਖੁਸ਼ੀ ਨਹੀਂ, ਹਾਰ ਦੀ ਸ਼ੌਂਕ ਬਸ ਸ਼ੌਕੀਨ।
ਸ਼ੌਂਕ ਕਰਦਾ ਮੰਨ ਲਓ ਬੰਦਾ।
ਹਰੇਕ ਬਾਜੀ ਛੱਡਣੀ ਵੀਰੇ, ਆਪਦੀ ਗੱਡੀ ਲੈ ਕੇ ਜਾਣੀ, ਡਰਾਈਵਰ ਅਲੱਗ ਆ ਉਹਦੇ, ਛੱਡਣ ਵਾਲੇ ਅਲੱਗ ਨੇ, ਆਪਦਾ ਯਾਨੀ ਕਿ ਸਰਦਾਰਾਂ ਵਾਂਗੂ ਸ਼ੌਂਕ ਕਰਦਾ।
ਹਾਂ, ਬਸ ਸ਼ੌਂਕ ਆ ਜਿਹੜੀ ਗੱਲ।
ਬਹੁਤ ਜ਼ਿਆਦਾ, ਯਾਨੀ ਕਿ ਸ਼ੌਕੀਨੀ ਲੋਕ ਕਰਦੇ ਨੇ, ਅਸੀਂ ਵੀ ਕਰਦੇ ਹਾਂ, ਪਰ ਉਹ ਭਰਾ ਵਰਗਾ ਸ਼ੌਂਕ ਕਰਨਾ ਔਖਾ ਹੈਗਾ, ਐਡੀ ਦਲੇਰੀ ਨਾਲ ਕਿ ਹਰੇਕ ਸਾਲ ਇੰਨੀਆਂ ਬਾਜ਼ੀਆਂ ਛੱਡਣੀਆਂ, ਇੰਨਾ ਖੁਰਾਕ ਪਾਣੀ। ਆਮ ਬੰਦੇ ਦਾ ਅਗਲਾ ਕਹਿੰਦਾ ਮੈਨੂੰ ਤਾਂ ਕਿਰਾਇਆ, ਇੱਥੇ ਕਿਰਾਇਆ ਵੀਰੇ 7000 ਇੱਕ ਰੂਮ ਦਾ, ਉਹਨੇ 10 ਕਮਰੇ ਕਬੂਤਰਾਂ ਨੂੰ ਦਿੱਤੇ ਹੋਏ ਨੇ।
ਬਹੁਤ ਜੀ ਬਹੁਤ।
ਹਾਂ, ਯਾਨੀ ਕਿ ਇੰਨਾ ਸ਼ੌਕੀਨ ਬੰਦਾ, ਧੰਨਵਾਦ ਆ ਉਹ ਭਰਾ ਦਾ, ਹਰੇਕ ਵਾਰ ਆਪਣੀ ਬਾਜੀ 'ਚ ਵੀ ਸਹਿਯੋਗ ਦਿੰਦਾ ਉਹ ਵੀ ਆਪਾਂ ਨੂੰ ਹਰੇਕ ਟਾਈਮ। ਅਨੀਸ਼ ਆ ਵੀਰ ਮੋਰਿੰਡੇ ਤੋਂ ਜੀ, ਉਹਦਾ ਵੀ ਸਹਿਯੋਗ ਆਪਾਂ ਨੂੰ ਪੂਰਾ ਗਾ ਵੀਰੇ ਹਰੇਕ ਬਾਜੀ 'ਚ।
ਹਾਂ।
ਧੰਨਵਾਦ ਆਪਣੇ ਸਾਰੇ, ਯਾਨੀ ਕਿ ਵੀਰ ਕਹਿ ਨਹੀਂ ਸਕਦੇ, ਆਪਣੇ ਜਿੰਨੇ ਦੋਸਤ ਹੈਗੇ, ਯਾਰ ਹੈਗੇ, ਮਾਣ ਹੈ, ਰੱਬ ਵਰਗੇ ਨੇ ਬਸ ਭਰਾ ਸਾਰੇ।
ਸਾਰਿਆਂ ਦਾ ਨਾਮ ਦਿਮਾਗ 'ਚ ਨਹੀਂ ਰਹਿੰਦਾ ਸਾਰਿਆਂ ਦਾ।
ਵਿੱਚ ਨਾਮ ਵੀ ਰਹਿ ਗਿਆ ਉਹ ਭਰਾ ਦਾ, ਭਰਾ ਦਾ ਕਿਸੇ ਦਾ ਵਿੱਚ।
ਵਾਲਿਆਂ ਦਾ ਚੇਲਾ ਬਾਈ।
ਹਾਂ।
ਹਾਂ ਜੀ।
ਅਨੀਸ਼।
ਅਨੀਸ਼ ਹੈ ਜੀ, ਹਾਂ ਜੀ।
ਅਨੀਸ਼ ਮੋਰਿੰਡੇ ਵਾਲਾ ਭਰਾ।
ਭਰਾ ਇੱਕ ਦੋ ਜਿਹਦਾ ਨਾਂ ਨਹੀਂ ਲਿਆ ਗਿਆ ਤਾਂ ਮਾਫੀ ਚਾਹੁੰਦੇ ਆ, ਅਵਤਾਰ ਬਾਈ ਆ, ਤੇਰਾ ਮਾਸੀ ਦਾ ਮੁੰਡਾ ਹੀ ਉਹਦਾ। ਪਰ ਸ਼ੌਕੀਨੀ ਬਾਈ, ਮੈਂ ਤਾਂ ਸ਼ੌਕੀਨਾਂ ਦੀ ਗੱਲ ਕਰਦਾ ਕਿ ਇਹਨਾਂ ਨੂੰ ਇੰਨੀ ਸ਼ੌਕੀਨੀ ਹੈ, ਸੁੱਖਾ ਚੰਡੀਗੜ੍ਹ ਵਾਲਾ, ਉਹਨੂੰ ਬਹੁਤ ਸ਼ੌਕੀਨੀ ਹੈ, ਪਤਾ ਸ਼ੌਕੀਨ ਬੰਦੇ ਦੇ ਫੈਨ ਆਪਾਂ ਗੇ। ਕਿ ਉਹਨਾਂ ਨੂੰ ਜਿੱਤਾਂ ਹਾਰਾਂ ਦਾ ਕੋਈ ਨਹੀਂ, ਸ਼ੌਕੀਨੀ ਹੈ ਜੀ।
ਬਸ, ਬਸ, ਬਸ।
ਹਾਂਜੀ, ਹਾਂਜੀ।
ਚਲੋ।
ਤੇ ਬਾਈ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ ਕੁਲਦੀਪ ਬਾਈ।
ਕੋਈ ਗੱਲ ਨਹੀਂ ਵੀਰੇ, ਤੁਹਾਡਾ ਧੰਨਵਾਦ ਜਿਹੜਾ ਤੁਸੀਂ ਟਾਈਮ ਕੱਢਿਆ।
ਧੰਨਵਾਦ।
ਓਕੇ ਭਰਾ, ਸਾਰੇ ਜਿਉਂਦੇ ਰਹੋ ਜੀ।
ਓਕੇ।